ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਕੋਟ ਸੈੱਟ ਦਾ ਜਿਹੜਾ ਪਲਾਜ਼ੋ ਆ, ਪਜਾਮਾ ਵਾ, ਉਹ ਕਟਿੰਗ ਕਰਨਾ ਦੱਸਾਂਗੇ। ਪਹਿਲੀ ਵੀਡੀਓ ਦੇ ਵਿੱਚ ਆਪਾਂ ਕੋਟ ਸੈੱਟ ਦਾ ਤੁਹਾਨੂੰ ਕਮੀਜ਼ ਕਟਿੰਗ ਕਰਨਾ ਦੱਸਿਆ ਸੀ, ਉਹ ਆਪਣੇ YouTube channel ਤੇ ਹੈਗਾ ਵਾ Arsh boutique ਤੇ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਉਹਦਾ ਕੋਟ ਸੈੱਟ ਦਾ ਪਜਾਮਾ ਜਿਹੜਾ ਉਹ ਕਟਿੰਗ ਕਰਾਂਗੇ। ਇਹ ਸੇਮ ਆਪਾਂ ਜਿਹੜਾ ਨਾਰਮਲ ਪਜਾਮਾ ਹੁੰਦਾ ਉਹਦੇ ਤਰ੍ਹਾਂ ਹੀ ਹੁੰਦਾ ਵਾ। ਇੱਥੋਂ ਆਪਾਂ ਨੇ 2.5 ਇੰਚ ਇਹ ਲਾਸਕਟ ਦੇ ਲਈ ਰੱਖਣਾ ਵਾ। ਇਹਦੇ ਵਿੱਚ ਆਪਾਂ ਲਾਸਕਟ ਜਿਹੜੀ ਉੱਪਰ ਪਾਉਣੀ ਹੁੰਦੀ ਆ ਉਹ ਆ, ਠੀਕ ਹੈ। ਉਦੋਂ ਬਾਅਦ ਆਪਾਂ ਨੇ ਹਿੱਪ ਦੇ ਹਿਸਾਬ ਨਾਲ, ਹਿੱਪ ਆਪਣੀ ਜਿੰਨੀ ਵੀ ਹਿੱਪ ਆ, ਜੇ ਆਪਣੀ 20 ਇੰਚ ਹਿੱਪ ਆ ਤਾਂ ਉਹਦਾ ਹਾਫ ਆਪਾਂ 10 ਇੰਚ ਰੱਖ ਲੈਣਾ ਆ। ਆਪਣੀ ਹਿੱਪ ਹੈਗੀ ਆ ਹੁਣ ਇਹਦੀ ਜਿਹੜੀ ਪਲਾਜ਼ੋ ਦੀ 18 ਇੰਚ ਆ, ਤਾਂ ਆਪਾਂ ਨੇ 9 ਇੰਚ ਇੱਧਰ ਨੂੰ ਰੱਖ ਕੇ ਇਹਦੇ ਵਿੱਚ 2 ਇੰਚ ਪਲੱਸ ਕਰਨਾ ਵਾ। ਜੇ ਆਪਣੀ ਹਿੱਪ 20 ਇੰਚ ਸੀਗੀ ਤਾਂ ਆਪਾਂ ਨੇ 10 ਦੇ ਵਿੱਚ ਜਿਹੜਾ 2 ਇੰਚ ਪਲੱਸ ਕਰਨਾ ਸੀ। ਹਮੇਸ਼ਾ ਆਪਾਂ 2 ਇੰਚ ਜਿਹੜਾ ਪਿੱਛੇ ਪਲੱਸ ਕਰ ਲੈਣਾ। ਹੁਣ ਆਪਾਂ 11 ਇੰਚ ਦਾ ਜਿਹੜਾ ਇਹ ਚੌੜਾ ਪੱਲਾ ਆ ਉਹ ਕਟਿੰਗ ਕਰਾਂਗੇ। ਇਹ ਫਰੰਟ ਵਾਲਾ ਪੱਲਾ ਆ, ਕੱਲਾ ਪਹਿਲਾਂ ਫਰੰਟ ਵਾਲਾ ਕੱਢਾਂਗੇ ਪੱਲਾ, ਫਿਰ ਨੀਚੇ ਨੂੰ ਆਪਾਂ ਨੇ 12.5 ਇੰਚ ਦਾ ਜਿਹੜਾ ਇਹ ਆਸਣ ਰੱਖਣਾ ਆ। ਉੱਪਰੋਂ ਸੇਮ ਆਪਾਂ ਉਵੇਂ 11 ਇੰਚ ਦਾ ਨਿਸ਼ਾਨ ਲਾ ਕੇ, ਮਤਲਬ ਜਿੰਨਾ ਵੀ ਹੋਊਗਾ, ਜੇ ਹੋਰ ਆਪਣੀ ਜਿਹਦੀ ਫਿਟਿੰਗ ਜ਼ਿਆਦਾ ਆ ਜ਼ਿਆਦਾ ਬਣ ਜਾਣਾ, ਉਨਾ ਹੀ ਰੱਖਣਾ ਜਿੰਨਾ ਆਪਣਾ ਉੱਪਰੋਂ ਰੱਖਿਆ ਸੇਮ। ਹੁਣ ਆਪਣਾ ਇੱਥੇ ਉੱਪਰੋਂ 11 ਇੰਚ ਆ, ਇੱਥੋਂ ਵੀ ਆਪਾਂ 11 ਇੰਚ ਰੱਖ ਲਾਂਗੇ ਤੇ 2-2.5 ਇੰਚ ਦਾ ਜਿਹੜਾ ਇੱਥੇ ਆਪਾਂ ਗਲਾਈ ਲਈ, ਇੱਥੇ ਆਪਾਂ ਗਲਾਈ ਲਈ ਆਸਣ ਲਈ ਰੱਖਾਂਗੇ। ਇਹ ਆਪਣਾ ਜਾਂ 2 ਇੰਚ ਦਾ ਵੀ ਲੱਗ ਸਕਦਾ ਜੇ ਪਤਲਾ ਥੋੜਾ ਜਿਹਾ ਬੰਦਾ, ਤੇ 2.5 ਇੰਚ ਦਾ ਵੀ। ਇਹ ਆਪਾਂ 2.5 ਇੰਚ ਦਾ ਇਹ ਨਿਸ਼ਾਨ ਲਾ ਲਿਆ। ਹੁਣ ਆਪਾਂ ਜਿਹੜੀ ਲੈਂਥ ਆ ਆਪਣੀ ਪਲਾਜ਼ੋ ਦੀ ਲੈਂਥ ਰੱਖਾਂਗੇ। ਲੈਂਥ ਆਪਣੀ ਪਲਾਜ਼ੋ ਦੀ ਹੈਗੀ ਆ 39 ਇੰਚ, 39 ਇੰਚ। ਆ ਦੇਖੋ, 39 ਇੰਚ ਆਪਾਂ ਜਿਹੜੀ ਪਲਾਜ਼ੋ ਦੀ ਲੈਂਥ ਰੱਖ ਲੈਣੀ ਆ। 39 ਇੰਚ ਆਪਾਂ ਪਲਾਜ਼ੋ ਦੀ ਲੈਂਥ ਰੱਖ ਲਈ। ਹੁਣ ਆਪਾਂ ਉਰੋਂ ਆਸਣ ਕੋਲੋਂ ਜਿਹੜਾ ਆਸਣ ਆ ਉੱਥੋਂ ਆਪਾਂ ਮਿਣਾਂਗੇ ਕਿੰਨਾ ਬਣਦਾ। ਇਹ ਆਪਣਾ 14 ਇੰਚ ਬਣਦਾ ਵਾ। ਸੇਮ ਆਪਾਂ ਨੇ 14 ਇੰਚ ਜਿਹੜਾ ਮੂਹਰੀ ਕੋਲੋਂ ਨਿਸ਼ਾਨ ਲਾ ਲੈਣਾ ਆ। ਆ ਦੇਖੋ, ਸੇਮ ਮੂਹਰੀ ਕੋਲੋਂ 14 ਇੰਚ ਦਾ ਨਿਸ਼ਾਨ ਲਾ ਕੇ ਉਹਦਾ ਹਾਫ ਜਿੱਥੇ ਆਊਗਾ 14 ਦਾ ਹਾਫ 7 ਇੰਚ ਨਿਸ਼ਾਨ ਲਾ ਕੇ ਇੱਥੋਂ ਆਪਾਂ ਨੇ ਮੂਹਰੀ ਲਾਉਣੀ ਆ। ਫਿਰ ਇਹਦੇ ਨਾਲ ਜਿਹੜਾ ਆਪਣਾ ਪਲਾਜ਼ੋ ਆ ਉਹ ਘੁੰਮਦਾ ਨਹੀਂ ਹੈਗਾ, ਸਹੀ ਰਹਿੰਦਾ ਆ। ਆਪਾਂ ਨੇ 8 ਇੰਚ ਮੂਹਰੀ ਤਿਆਰ ਕਰਾਂਗੇ ਤਾਂ 4 ਇੰਚ ਆਪਾਂ ਦੂਜੀ ਸਾਈਡ ਨੂੰ ਨਿਸ਼ਾਨ ਲਾ ਲੈਣਾ ਹੈ, 4 ਇੱਧਰ ਨੂੰ, ਮਤਲਬ 8 ਇੰਚ। ਆ ਆਪਣਾ 8 ਇੰਚ ਦਾ ਜਿਹੜਾ ਪਲਾਜ਼ੋ ਬਣ ਗਿਆ। ਇਹ ਆਪਾਂ ਬਿਨਾਂ ਸਕੇਲ ਤੋਂ ਨਾਲੇ ਤੁਹਾਨੂੰ ਕਟਿੰਗ ਕਰਨੀ ਦੱਸਾਂਗੇ। ਆ ਹੁਣ ਆਪਾਂ ਆਸਣ ਨਾਲ ਜਿਹੜਾ ਇੱਧਰ ਨਿਸ਼ਾਨ ਲਾਇਆ ਸੀ ਉਹ ਮਿਲਾ ਦਾਂਗੇ ਤੇ ਇੱਧਰੋਂ ਹੀ ਜਿਹੜਾ ਆਸਣ ਤੱਕ ਇੱਥੋਂ ਆਪਾਂ ਸਿੱਧੀ ਲਾਈਨ ਮਾਰ ਲਓ ਇੱਕ, ਇਹ ਆਸਣ ਤੱਕ ਹੀ ਰੱਖਣਾ ਆ। ਇੱਧਰੋਂ ਜਿਹੜੀ 4 ਇੰਚ ਦਾ ਨਿਸ਼ਾਨ ਲਾਇਆ ਸੀ ਉਹ ਵੀ ਆਪਾਂ ਸਿੱਧਾ ਟੇਢਾ ਆਸਣ ਤੱਕ ਹੀ ਜਿਹੜਾ ਰੱਖਣਾ। ਇਹ ਆਪਣੀ ਜਿਹੜੀ ਪਲਾਜ਼ੋ ਦੀ ਇਹ ਕਟਾਈ ਆ ਪੈ ਜੂਗੀ। ਇੱਥੋਂ ਜਿੰਨੀ ਵੀ ਆਪਾਂ ਫੋਲਡਿੰਗ ਕਰਨਾ ਚਾਹੁੰਦੇ ਆ 2-2.5 ਇੰਚ, ਓਨਾ ਆਪਾਂ ਫੋਲਡਿੰਗ ਦਾ ਨਿਸ਼ਾਨ ਲਾ ਲੈਣਾ। ਤੇ ਹੁਣ ਆਪਾਂ ਇੱਧਰੋਂ ਸਾਈਡ ਤੋਂ ਜਿਹੜੀ ਇਹਦੀ ਕਟਿੰਗ ਕਰਾਂਗੇ, ਆਹ ਸਾਈਡ ਨਹੀਂ ਕਟਿੰਗ ਕਰਨੀ ਪਹਿਲਾਂ, ਇਹ ਆਪਾਂ ਚਾਰੇ ਪੱਲਿਆਂ ਦੀ ਇਕੱਠੀ ਕਰਨੀ ਆ। ਇਹ ਸਿਰਫ ਆਪਾਂ ਫਰੰਟ ਵਾਲਾ ਪੱਲਾ ਜਿਹੜਾ ਪਲਾਜ਼ੋ ਦਾ ਉਹ ਕਟਿੰਗ ਕੀਤਾ ਵਾ। ਪਹਿਲਾਂ ਮੈਂ ਦੀਦੀ ਨੂੰ ਦੱਸਿਆ ਸੀਗਾ ਇਦਾਂ ਹੀ ਪਲਾਜ਼ੋ ਜਿਹੜਾ ਆਪਣਾ ਕਟਿੰਗ ਕਰਨਾ, ਇਹ ਸੇਮ ਉਦਾਂ ਹੀ ਪਲਾਜ਼ੋ ਆ ਜਿਹੜਾ ਕਟਿੰਗ ਕਰਨਾ। ਇਹ ਆਪਾਂ ਜਿਹੜੀ ਥੱਲੇ ਇੱਧਰੋਂ ਕਟਿੰਗ ਕਰ ਲਿਆ, ਹੁਣ ਆਪਾਂ ਸਿਰਫ ਸਾਈਡ ਇਹਦੀ ਕਟਿੰਗ ਕਰਨੀ ਹੈ। ਤੁਹਾਨੂੰ ਦੱਸਿਆ ਵੀ ਇੱਧਰਲਾ ਨਹੀਂ ਕਟਿੰਗ ਕਰਨਾ ਆਪਾਂ ਨੇ। ਤੇ ਆਪਣੇ ਚੈਨਲ Arsh boutique ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਨਾਲ ਦੀ ਨਾਲ ਜਿਹੜਾ ਬੈਲ ਦਾ ਬਟਨ ਆ ਉਹ ਜ਼ਰੂਰ ਦਬਾ ਲਿਆ ਕਰੋ, ਤਾਂ ਜੋ ਤੁਹਾਨੂੰ ਇਦਾਂ ਦੀਆਂ ਹੋਰ ਵੀਡੀਓ ਨੇ ਉਹ ਆਪਣੀਆਂ YouTube ਤੇ ਮਿਲ ਸਕਣ। ਇਹ ਦੇਖੋ ਜਿਹੜਾ ਆਪਣਾ ਫਰੰਟ ਵਾਲਾ ਪੱਲਾ ਉਹ ਕਟਿੰਗ ਹੋ ਗਿਆ। ਹੁਣ ਆਪਾਂ ਬੈਕ ਵਾਲਾ ਪੱਲਾ ਜਿਹੜਾ ਉਹ ਕਟਿੰਗ ਕਰਾਂਗੇ। ਆਹ ਦੇਖੋ ਹੁਣ ਜਿਹੜਾ ਆਪਾਂ ਥੱਲੜਲਾ ਪੱਲਾ ਸਹੀ ਕਰ ਲਿਆ ਕੱਪੜੇ ਦਾ, ਇਹ ਆਪਣਾ ਫਰੰਟ ਵਾਲਾ ਪੱਲਾ ਆਪਾਂ ਨੇ ਉੱਪਰ ਰੱਖ ਲਿਆ ਇਹਨੂੰ, ਠੀਕ ਹੈ ਜੀ। ਰੱਖਣ ਤੋਂ ਬਾਅਦ ਇੱਥੇ ਆਪਾਂ ਆਸਣ ਆ ਜਿਹੜਾ ਉਹ ਵੀ 2 ਇੰਚ ਜ਼ਿਆਦਾ ਰੱਖਣਾ ਆ। ਆਹ ਦੇਖੋ ਇਹ ਆਪਾਂ ਆਸਣ ਵੱਲੋਂ ਜਿਹੜਾ 2 ਇੰਚ ਦਾ ਜ਼ਿਆਦਾ ਨਿਸ਼ਾਨ ਲਾ ਲੈਣਾ। ਜ਼ਿਆਦਾ ਨਿਸ਼ਾਨ ਲਾਉਣ ਤੋਂ ਬਾਅਦ ਜਿਹੜੀ ਆਹ ਚੀਜ਼ ਆ ਇੱਥੋਂ ਮੂਹਰੋਂ ਜਿਹੜੇ ਆ ਉਹ ਆਪਾਂ ਓਨਾ ਹੀ ਰੱਖਣਾ ਬਰੋਬਰ। ਇਹਨੂੰ ਇੱਦਾਂ ਟੇਢਾ ਜਿਹੜਾ ਉਹ ਆਪਾਂ ਨੇ ਪਲਾਜ਼ੋ ਨੂੰ ਐਂ ਟੇਢਾ ਮਿਲਾ ਲੈਣਾ ਆ, ਠੀਕ ਆ ਜੀ। ਇੱਦਾਂ ਹੀ ਆਪਣੀ ਕਾਟ ਪਾਉਣੀ ਆ ਤੇ 2-2 ਇੰਚ ਦਾ ਆਪਾਂ ਨੇ ਇੱਧਰੋਂ ਨਿਸ਼ਾਨ ਲਾਉਣਾ ਆ। ਇਹ ਪਲਾਜ਼ੋ ਜਿਹੜਾ ਆਪਾਂ 2 ਇੰਚ ਵਧਵਾਂ ਰੱਖਣਾ, ਆਸਣ ਕੋਲੋਂ ਵੀ 2 ਇੰਚ ਜ਼ਿਆਦਾ ਵਧਾ ਕੇ। ਇਹ ਜਿਹੜੀ ਆਪਣੀ ਉੱਪਰੋਂ 2 ਇੰਚ ਦੀ ਲਾਈਨ ਆਉਂਦੀ ਆ, ਇੱਥੋਂ ਆਪਾਂ ਨੇ ਇਹਨੂੰ ਗਲਾਈ ਪਾ ਲੈਣੀ ਆ। ਤੇ ਸੇਮ ਆਪਾਂ ਨੇ 2-2 ਇੰਚ ਦਾ ਨਿਸ਼ਾਨ ਉਰੋਂ ਲਾ ਕੇ ਜਿਹੜਾ ਮੂਹਰੀ ਕੋਲੋਂ ਆ ਉੱਥੋਂ ਆਪਾਂ ਨੇ 2 ਇੰਚ ਨਹੀਂ ਲਾਉਣਾ, ਉੱਥੋਂ ਆਪਾਂ 1 ਤੋਂ 1.5 ਇੰਚ ਦੇ ਵਿੱਚ ਵਿੱਚ ਹੀ ਆਪਾਂ ਨੇ ਨਿਸ਼ਾਨ ਲਾਉਣਾ ਆ। ਤੇ ਫਿਰ ਇਹ ਨਿਸ਼ਾਨ ਆਪਾਂ ਨੇ ਉੱਪਰ ਤੱਕ ਬਰੀਕ ਬਰੀਕ ਕਰਕੇ ਮਿਲਾ ਦੇਣਾ। ਉੱਪਰੋਂ 2 ਇੰਚ ਹੀ ਰੱਖਣਾ, ਨੀਚੇ ਆਪਾਂ ਨੇ ਆ ਕੇ 1.5 ਇੰਚ ਕਰ ਦੇਣਾ। ਸੇਮ ਆਪਣੀ ਆ ਮੂਹਰੀ ਆਪਣਾ ਸਾਰਾ ਕੁਝ ਕਟਿੰਗ ਕਰਿਆ ਹੋਇਆ। ਤੇ ਇਹ ਆਪਣਾ ਜਿਹੜਾ ਇੱਧਰੋਂ ਆਪਣਾ ਨਿਸ਼ਾਨ ਲੱਗਿਆ ਹੋਇਆ ਸੀ, ਇਹ ਆਪਣਾ ਉਲਟ ਚੱਲ ਗਿਆ। ਇਹ ਆਪਾਂ ਹੁਣ ਇਹਨੂੰ ਸਿੱਧਾ ਵੀ ਕਰ ਲੈਂਦੇ ਆ ਪਲਾਜ਼ੋ ਨੂੰ। ਇਹਨੂੰ ਇੱਧਰਲੀ ਸਾਈਡ ਰੱਖ ਲੈਂਦੇ ਆ, ਇੱਦਾਂ ਰੱਖ ਲੈਂਦੇ ਆ, ਠੀਕ ਹੈ। ਇੱਦਾਂ ਰੱਖ ਕੇ ਆਪਾਂ ਨਿਸ਼ਾਨ ਲਾ ਲੈਂਦੇ ਆ ਦੂਈ ਸਾਈਡ। ਜੇ ਆਪਣੇ ਨਿਸ਼ਾਨ ਨਹੀਂ ਦਿਖਦੇ, ਆ ਦੇਖੋ ਆਪਾਂ ਦੂਈ ਸਾਈਡ ਇਹ ਨਿਸ਼ਾਨ ਲਾ ਲਾਂਗੇ ਸੇਮ ਉਦਾਂ ਹੀ। ਤੁਹਾਨੂੰ ਦੁਬਾਰੇ ਸਮਝਾ ਦਿੰਦੇ ਆ।
ਆ ਦੇਖੋ ਆਪਣੇ ਨਿਸ਼ਾਨ ਜਿਹੜੇ ਉੱਪਰ ਨੇ, ਠੀਕ ਆ, ਉਹ ਤੁਹਾਨੂੰ ਉੱਦਾਂ ਨਾਰਮਲ ਦੱਸਤਾ ਸੀ ਆਪਾਂ, ਹੁਣ ਦੁਬਾਰੇ ਫੇਰ ਉਵੇਂ ਦੱਸ ਦਿੰਦੀ ਆ। ਉੱਪਰੋਂ 2 ਇੰਚ ਦਾ ਨਿਸ਼ਾਨ ਸੇਮ, ਇਹਨੂੰ ਆਪਾਂ ਟੇਢਾ ਇੱਦਾਂ ਮਿਲਾ ਲੈਣਾ ਆ, ਠੀਕ ਹੈ ਜੀ। ਇੱਥੋਂ ਵੀ 2 ਇੰਚ ਦਾ ਨਿਸ਼ਾਨ ਲਾਉਣਾ ਆ ਤੇ ਇੱਧਰੋਂ ਵੀ ਆਪਾਂ ਨੇ 2-2 ਇੰਚ ਦਾ ਨਿਸ਼ਾਨ ਲਾ ਕੇ ਜਿਹੜੀ ਇਹ ਆਪਣੀ ਗੁਲਾਈ ਆਸਣ ਦੀ ਇੱਥੋਂ ਪਾ ਲੈਣੀ ਆ ਸੇਮ, ਤੇ ਨੀਚੇ ਆਪਾਂ ਨੇ 1.5 ਇੰਚ ਜ਼ਿਆਦਾ ਰੱਖਣਾ ਬਸ। ਸੇਮ ਉੱਦਾਂ ਹੀ ਪਲਾਜ਼ੋ ਜਿਹੜਾ ਇਹ ਆਪਣਾ ਕਟਿੰਗ ਹੋ ਜਾਊਗਾ। ਤੇ ਆਪਾਂ ਨੇ ਜਿਹੜੀ ਆਹ ਕਾਟ ਹੈ ਇਹ ਬਾਅਦ 'ਚ ਤੁਹਾਨੂੰ ਦੱਸਿਆ ਪਾਉਣੀ ਆ, ਬੈਕ ਵਾਲੀ ਕਾਟ ਪਾ ਲਾਂਗੇ ਪਹਿਲਾਂ। ਇੱਧਰੋਂ ਆਪਾਂ ਨੇ ਜਿਹੜੀ ਆ ਇਹ ਸਿੱਧਾ ਇੱਥੋਂ ਤੁਹਾਨੂੰ ਦੱਸਿਆ ਇੱਥੋਂ ਓਨਾ ਹੀ ਰੱਖਣਾ ਸੇਮ, ਚਾਰਾਂ ਦੇ ਬਰੋਬਰ ਹੋਣੀ ਚਾਹੀਦੀ ਹੈ, ਬਸ ਕੱਲਾ ਆਸਣ ਕੋਲੋਂ ਹੀ 2 ਇੰਚ ਜ਼ਿਆਦਾ ਰੱਖਣਾ ਹੈ। ਇਹ ਆਪਣੀ ਪਲਾਜ਼ੋ ਦੀ। ਹੁਣ ਆਪਣੀ ਜਿਹੜੀ ਆ ਆਪਾਂ ਚਾਰੇ ਪੱਲਿਆਂ ਦੀ ਇਕੱਠੀ ਕਟਾਈ ਆ ਉਹ ਪਾ ਲੈਣੀ। ਆਪਾਂ ਨੇ ਪਹਿਲਾਂ ਕੋਟ ਸੈੱਟ ਦਾ ਤੁਹਾਨੂੰ ਕਮੀਜ਼ ਕਟਿੰਗ ਕਰਨਾ ਦੱਸਿਆ ਸੀ ਆਪਣੇ ਪਹਿਲਾਂ ਵੀਡੀਓ ਦੇ ਵਿੱਚ, ਹੁਣ ਆਪਾਂ ਨੇ ਜਿਹੜਾ ਪਲਾਜ਼ੋ ਦੱਸਤਾ। ਇਹ ਜਿਹੜੀ ਆਪਣੀ ਕੰਪਲੀਟ ਕੋਟ ਸੈੱਟ ਦੀ ਵੀਡੀਓ ਨੇ ਉਹ ਆਪਣੀ ਹੋਊਗੀ। ਧੰਨਵਾਦ ਤੁਹਾਡਾ ਬਹੁਤ ਬਹੁਤ ਸਾਡੀ ਵੀਡੀਓ ਦੇਖਣ ਲਈ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਨਾਲ ਦੀ ਨਾਲ ਬੈਲ ਦਾ ਬਟਨ ਜ਼ਰੂਰ ਦਬਾ ਦਿਆ ਕਰੋ ਤੇ ਆਪਣੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਧੰਨਵਾਦ।